Punian farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਆਪਾਂ ਇੱਕ ਵਹਿੜੀ ਲੈ ਕੇ ਆਏ ਆ ਤੇ ਸਾਢੇ ਛੇ ਮਹੀਨੇ ਦੀ ਵੀਰ ਕਹਿੰਦਾ ਗੱਭਣ ਆ, ਪੰਜ ਕਿਲੋ ਦੁੱਧ ਆ, ਵਧੀਆ ਕੱਦ ਕਾਠ ਵਾਲੀ ਫਾਰਮ ਵਾਲੀ ਗਾਂ ਗਾ, ਪੂਰਾ ਕੱਦ ਕਾਠ ਆ। ਬੇਲ ਦੀ ਤੁਸੀਂ ਲੰਬਾਈ ਲੰਬੂਈ ਦੇਖ ਲਓ, ਐਨ ਪੂਰੀ ਲੰਬੀ ਆ। ਸਾਢੇ ਛੇ ਮਹੀਨੇ ਦੀ ਗੱਭਣ ਆ, ਪੰਜ ਕਿਲੋ ਦੁੱਧ ਆ। ਤਾਂ ਲੇਵਾ ਵਗੈਰਾ ਤੁਹਾਨੂੰ ਦਿਖਾ ਦਿੰਨੇ ਆ। ਤੇ ਲਓ ਥਣ ਥੁਣ ਦੇਖ ਲਓ, ਵਧੀਆ ਲੱਗਿਆ ਪੂਰੇ ਥਣ। ਤੇ ਸਾਢੇ ਛੇ ਮਹੀਨੇ ਦੀ ਗੱਭਣ, ਪੰਜ ਕਿਲੋ ਦੁੱਧ। ਆਪਣਾ ਜਿਹੜਾ ਨੰਬਰ ਹੋਊਗਾ ਆਪਾਂ ਸਕਰੀਨ ਤੇ ਲਾਵਾਂਗੇ। ਪਿੰਡ ਜਲਾਲਦੀਵਾਲ, ਨੇੜੇ ਰਾਏਕੋਟ। ਜਦੋਂ ਆਪਾਂ ਬਰਨਾਲੇ ਨੂੰ ਜਾਂਦੇ, ਰਾਏਕੋਟ ਤੋਂ ਪੰਜ ਕਿਲੋਮੀਟਰ ਤੇ ਦੂਰ ਜਲਾਲਦੀਵਾਲ ਪਿੰਡ ਆ, ਘਰੇਲੂ ਘਰੇ ਆ। ਜੇ ਕਿਸੇ ਵੀਰ ਵੀਰ ਨੇ ਲੈਣੀ ਹੋਵੇ ਤਾਂ ਕੰਟੈਕਟ ਕਰ ਲਿਓ। ਸਾਢੇ ਛੇ ਮਹੀਨੇ ਦੀ ਗੱਭਣ ਗਾਂ ਵਿਕਾਊ ਆ। ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੋਂ ਵਧੀਆ ਵਧੀਆ ਵੀਡੀਓ ਲਿਆਉਂਦੇ ਰਹੇ ਲਿਆਉਂਦੇ ਰਹੀਏ। ਲਾਈਕ ਕਰ ਦਿਓ। ਧੰਨਵਾਦ ਦੋਸਤੋ।